ਸਿੰਘਾਲ ਜੀ ਸਾਰਿਆਂ ਨੂੰ ਮੈਂ ਤੁਹਾਡਾ ਆਪਣਾ ਕਬੱਡੀ ਪੇਰ ਪਾਲਾ ਜਲਾਲਪੁਰ ਤੇ ਮੇਰੇ ਨਾਲ ਹੈਰੀ ਕਰਾਇਆ ਸੁਪੀਮ ਸੈਕਸਾਇਟੀ ਆਫ ਨਿਊਜ਼ੀਲੈਂਡ ਵੱਲੋਂ ਤੀਜਾ ਵਰਲਡ ਕਬੱਡੀ ਕੱਪ 7 ਦਸੰਬਰ 2025 ਨੂੰ ਕਰਵਾਇਆ ਜਾ ਰਿਹਾ ਤੇ ਜਿੰਨੇ ਵੀ ਨਿਊਜ਼ੀਲੈਂਡ ਕਬੱਡੀ ਨੂੰ ਪਿਆਰ ਕਰਦੇ ਆ ਸਾਰੇ ਦਰਸ਼ਕਾਂ ਨੂੰ ਹੌਮ ਹਮਾ ਕੇ ਪਹੁੰਚਣ ਲਈ ਸੱਦਾ ਪੱਤਰ ਦੇ ਰਹੇ ਹਾਂ ਵੱਖ-ਵੱਖ ਮੁਲਕਾਂ ਦੀਆਂ 6 ਟੀਮਾਂ ਭਾਗ ਲੈ ਰਹੀਆਂ ਇਹ ਟੂਰਨਾਮੈਂਟ ਤਕਨਨੀ ਗੁਰੂਗੜ੍ਹਿਆਂ ਗਰਾਊਂਡਾਂ ਦੇ ਵਿੱਚ ਹੋਊਗਾ ਜੀ ਤੇ ਸਾਰੇ ਜਣੇ ਹੌਮਾ ਹੌਮਾ ਕੇ ਪਹੁੰਚੋ ਜੀ ਪਿਆਰਪਰੀ ਸਸੀ ਕਾਲ ਜੀ ਰੁਪਿੰਦਰ ਜਰਾਲ ਵੱਲੋਂ ਸੋ ਕਬੱਡੀ ਪ੍ਰੇਮੀ ਅਤੇ ਨਿਊਜ਼ੀਲੈਂਡ ਨਿਵਾਸੀ ਨੋਟ ਕਰਿਓ ਜੀ 7 ਦਸੰਬਰ ਨੂੰ ਤੀਜਾ ਵਰਲਡ ਕਬੱਡੀ ਕੱਪ ਜਿਹੜਾ ਗੁਰਦੁਆਰਾ ਕਲਗੀਧਰ ਸਾਹਿਬ ਦੀਆਂ ਗਰਾਊਂਡਾਂ ਦੇ ਵਿੱਚ ਸਪੋਰਟਸ ਕੰਪਲੈਕਸ ਦੇ ਵਿੱਚ ਕਰਵਾਇਆ ਜਾ ਰਿਹਾ ਜਿੱਥੇ ਕਿ 6 ਮੋਲਕਾਂ ਦੀਆਂ ਚੋਟੀ ਦੀਆਂ ਟੀਮਾਂ ਪਹੁੰਚ ਰਹੀਆਂ ਜਿਦੇ ਵਿੱਚ ਨਿਊਜ਼ੀਲੈਂਡ ਦੀ ਟੀਮ ਹੋਗੀ ਆਸਟ੍ਰੇਲੀਆ ਇੰਡੀਆ ਪਾਕਿਸਤਾਨ ਯੂਐਸਏ ਅਤੇ ਕੈਨੇਡਾ ਪਿਛਲੇ ਦੋ ਕੱਪਾਂ ਦੀ ਤਰ੍ਹਾਂ ਤੁਸੀਂ ਤੀਸਰੇ ਕਬੱਡੀ ਕੱਪ ਨੂੰ ਵੀ ਜਿਹੜਾ ਭਰਪੂਰ ਹੰਗਾਰਾ ਦੇ ਕੇ ਬੜੀ ਚੜ੍ਹਦੀ ਕਲਾ ਦੇ ਨਾਲ ਕਾਮਯਾਬ ਕਰਨਾ ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ 7 ਦਸੰਬਰ ਨੂੰ ਸੁਪਰੀਮ ਸਿੱਖ ਸੁਸਾਇਟੀ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਆਰ ਸਮੁੱਚੀ ਸਿੱਖ ਸੰਗਤ ਆਪ ਸਭ ਦਾ ਇੰਤਜ਼ਾਰ ਕਰੇਗੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਜੀ ਹਮਾ-ਮਾ ਕੇ ਪਹੁੰਚੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ